ਕਹੀ ਹੈ, ਕਿਹਾ ਗਿਆ, ਚਾਹੇ ਅਸੀਂ ਉਹਨੂੰ ਇਸ਼ਨਾਨ ਹੀ ਕਹਿ ਦਈਏ, ਪਰ ਇਸ਼ਨਾਨ ਤਾਂ ਨਾਮ ਨਾਲ ਹੁੰਦਾ ਗੁਰਮੁਖਾਂ ਦਾ। ਗੁਰਮੁਖ ਨਾਮਦਾਨ ਇਸ਼ਨਾਨ। ਅਸੀਂ ਪਿੰਡਾਂ ਧੋਨੇ ਸਵੇਰੇ ਉੱਠ ਕੇ, ਜਿਹੜੇ ਗੁੱਸਾ ਕਰਨਗੇ ਪਏ ਕਰੀ ਜਾਣ, ਕੀ ਫਰਕ ਪੈਂਦਾ? ਜੇ ਇਸ਼ਨਾਨ ਕਰਦੇ ਤੁਹਾਡੇ ਕੋਲ ਸਿੱਧ ਗੋਸ਼ਟ ਨਾ ਹੁੰਦੀ ਹੁਣ ਤੇ। ਜੇ ਇਸ਼ਨਾਨ ਕਰਦੇ ਦੱਸੋ ਕੀ ਖੱਟਿਆ ਤੁਸੀਂ ਇਸ਼ਨਾਨ ਚੋਂ? ਜੇ ਕੋਈ ਖੱਟਿਆ ਨਹੀਂ ਫਿਰ ਪਿੰਡਾ ਹੀ ਧੋਤਾ, ਜੇ ਖੱਟਿਆ ਕੁਝ ਨਹੀਂ ਫਿਰ ਪਿੰਡਾ ਹੀ ਧੋਤਾ ਹੁਣ ਤਾਈਂ। ਇਹ ਸੱਚ ਨੂੰ ਮੰਨਣਾ ਪਊਗਾ। ਨਹੀਂ ਮੰਨੋਗੇ ਕੀ ਫਰਕ ਪੈਂਦਾ? ਲੋਕ ਜਾਣਦੇ ਹੀ ਨੇ ਸਾਰੇ। ਜੋਗੀ ਵੀ ਤਾਂ ਆਕੜੇ ਬੈਠੇ ਹੀ ਨੇ ਸੀਗੇ, ਸਾਰੇ ਹੀ ਆਕੜੇ ਬੈਠੇ ਨੇ ਧਰਮ ਵਾਲੇ। ਆਪਣੇ ਆਕੜ ਨਾਲ ਕੀ ਬਣਦਾ, ਆਪਣੇ ਹੰਕਾਰ ਨਾਲ ਕੀ ਬਣਦਾ? ਸਵਾਲ ਤਾਂ ਹੈ ਕਿ ਦਰਗਾਹ 'ਚ ਕੋਈ ਪ੍ਰਮਾਣ ਹੈ ਕਿ ਤੁਹਾਡੇ ਪੱਲੇ ਕੁਝ ਹੈ? ਗੱਲ ਤਾਂ ਪੱਲੇ ਨਾ ਬਣਨੀ।
ਨਾਮ ਰਤੇ ਸੱਚ ਕਰਨੀ ਸਾਰ।
ਸੱਚ ਕਰਨੀ ਸਾਰ, ਉਹਨਾਂ ਦੀ ਕਰਨੀ ਕੀ ਹੈ? ਸਾਰ ਕਰਨੀ ਹੈ, ਸੱਚ ਕਰਨੀ ਹੈ। ਸੱਚ ਕਰਨੀ ਕੀ ਹੁੰਦੀ ਹੈ? ਸੱਚੀ ਕਰਨੀ ਕੀ ਹੁੰਦੀ ਹੈ? ਸੱਚੀ ਕਰਨੀ ਮਨ ਦੇ ਲੈਵਲ ਤੇ ਹੁੰਦੀ ਹੈ, ਸਰੀਰ ਦੇ ਲੈਵਲ ਤੇ ਝੂਠੀ ਕਰਨੀ ਹੈ। ਸਰੀਰ ਨਾਲ ਜੋ ਕੰਮ ਕਰਦੇ ਹਾਂ ਮਾਇਆ ਦੇ ਕਰਦੇ ਹਾਂ ਅਸੀਂ। ਸੱਚ ਕਰਨੀ ਸਾਰ, ਉਹਨਾਂ ਦੀ ਕਰਨੀ ਸੱਚੀ ਸੁੱਚੀ ਹੈ। ਉਹਨਾਂ ਨੇ ਮਾਇਆ ਤੋਂ ਲਿਪਤ ਰਹਿਣਾ, ਮਾਇਆ ਦੇ ਨੇੜੇ ਨਹੀਂ ਜਾਣ ਦੇਣਾ, ਮਾਇਆ ਨਾਲ ਮਨ ਨੂੰ ਫਸਣ ਨਹੀਂ ਦੇਣਾ। ਹਾਂ, ਜੇ ਕੋਈ ਐਸੇ ਯਤਨ ਕਰਨੇ ਨੇ, ਐਸਾ ਕੁਝ ਕਰਦੇ ਰਹਿਣਾ ਜਿਹਦੇ ਨਾਲ ਹੋਰ ਕਿਸੇ ਦੀ ਵੀ ਭਲਾ ਹੋ ਜਾਵੇ ਆਤਮਿਕ ਤੌਰ ਤੇ। ਗੁਰਮੁਖਾਂ ਦਾ ਨਾਮ ਕੀ ਹੁੰਦਾ, ਦਾਨ ਕੀ ਹੁੰਦਾ? ਉਹਨਾਂ ਦਾ ਦਾਨ ਹੈ, ਕੁਝ ਦਾਨ ਕਰਦੇ ਨੇ। ਆਪ ਜਪੈ ਅਵਰਾ ਨਾਮ ਜਪੈ। ਇਹ ਸੱਚ ਕਰਨੀ ਸਾਰ। ਜੋ ਕੁਝ ਆਪ ਸਮਝ ਲਿਆ Gurbani ਚੋਂ, ਆਪਣਾ ਮਨ ਪ੍ਰਬੋਧ ਲਿਆ, ਉਹ ਹੋਰ ਕਿਸੇ ਲੋੜਵੰਦ ਨੂੰ ਜਿਹੜਾ ਪੁੱਛਣਾ ਚਾਹੇ, ਜਿਹੜਾ ਚਾਹੁੰਦਾ ਹੋਵੇ, ਉਹਨੂੰ ਦੱਸ ਦੇਣਾ ਬਸ। ਜਿਹਦੀ ਸੱਚ ਕਰਨੀ ਸਾਰ ਹੋਵੇ, ਕਰਨੀ ਸੱਚ ਸਾਰ ਹੋਵੇ। Nanak ਕੀ ਕਹਿੰਦਾ ਉਸ ਗੁਰਸਿੱਖ ਨੂੰ? Nanak ਧੂੜ ਮੰਗੇ ਤਿਸ ਗੁਰਸਿੱਖ ਕੀ। ਤੇ Nanak Guru ਰਹਿ ਗਿਆ ਫਿਰ ਇੱਥੇ।
ਗੁਰਸਿੱਖ ਕੀ ਹੋਇਆ? Nanak ਕਹਿੰਦਾ ਉਸ ਗੁਰਸਿੱਖ ਦੀ ਤਾਂ ਮੈਂ ਵੀ ਧੂੜ ਮੰਗਦਾ। ਉਹਦਾ ਜਿਹੜਾ ਉਪਦੇਸ਼ ਹੈ, ਉਹਦੀ ਗੱਲ ਕਹੀ ਹੋਈ ਹੈ, ਉਹ ਤਾਂ ਮੈਨੂੰ ਵੀ ਲੋੜ ਹੈ, ਮੇਰੇ ਵਾਸਤੇ ਵੀ ਮੇਰੀ ਭੁੱਖ ਦਾ ਵੀ ਇਲਾਜ ਹੈ, ਮੈਨੂੰ ਵੀ ਉਸੇ ਦੀ ਭੁੱਖ ਹੈ। Nanak ਧੂੜ ਮੰਗੇ ਤੇਰੇ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਵਰਾ ਨਾਮ ਜਪਾਵੈ। ਇਹ ਹੈ Gurmat. 300 ਸਾਲ Guru ਦੇ ਨਾਲ ਨਹੀਂ ਗੱਲ ਬਣਨੀ, ਗੱਲ ਇਹਨਾਂ ਨਾਲ ਬਣਨੀ ਹੈ। ਕੁੰਡੀਆਂ ਖੁੱਲੀਆਂ ਤੇ ਗੱਲ ਬਣਨੀ ਹੈ। ਉਹ ਧੂੜ ਫੱਕੇ ਤੇ ਧੂੜ ਉਡਾਏ ਤੇ ਕੁਝ ਨਹੀਂ ਮਿਲਣਾ। ਉਹ ਧੂੜ ਜਿਹੜੀ ਗਰਦ ਉਡਾਉਂਦੇ ਉਹ ਧੂੜ ਨਹੀਂ ਹੈ, ਆਹ ਧੂੜ ਹੈ ਵੀ ਬੰਦੇ ਇਕੱਠੇ ਹੋ ਕੇ ਗਰਦ ਉਡਾ ਦੋ, ਧੂੜ ਉਡਾ ਦੋ। ਜੇ ਧੂੜ ਚੰਗੀ ਹੈ ਫਿਰ ਪਾਣੀ ਕਾਹਦੇ ਛਿੜਕਦੇ ਹੋ? ਮੂਹਰੇ ਮੂਹਰੇ ਨਾਲੇ ਪਾਣੀ ਛਿੜਕਦੇ ਜਾਂਦੇ। ਉੜਦੇ ਧੂੜ ਸਮੇਂ ਧੂੜ ਸਟੋ ਲਿਆ ਕੇ ਜ਼ਿਆਦਾ ਉੜੇ, ਫਿਰ ਪਾਣੀ ਕਾਹਦੇ ਛਿੜਕਦੇ ਹੋ? ਸਮਾਂ ਮਿੱਟੀ ਲਿਆ ਕੇ ਖੰਡਾਓ ਵੀ ਧੂੜ ਜ਼ਿਆਦਾ ਉੜੇ, ਗਰਦ ਜ਼ਿਆਦਾ ਉੜੇ। ਕੋਈ ਇਹੋ ਜਿਹੀ ਕੋਸ਼ਿਸ਼ ਕਰੋ, ਪੱਖੇ ਪੁੱਖੇ ਚਲਾਓ ਜੀ ਨਾ ਗਰਦ ਜ਼ਿਆਦਾ ਉੜੇ,
ਹਾਂਜੀ, ਉਹ ਵੀ ਧੂੜ।
ਤੇ ਉਹੀ ਧੂੜ ਹੈ। ਕਿਹੜੀ ਗੱਲ ਦਾ ਜਵਾਬ ਦਓਗੇ? ਜੇ ਗਾਹਾਂ ਵਾਲੇ ਕੋਈ ਤਰਕ ਕਰਨਗੇ, ਜਵਾਬ ਕਿਹੜੀ ਗੱਲ ਦਾ ਦਓਗੇ? ਫੱਕੀ ਜਾਓ ਧੂੜ, ਉਹ ਖੇ ਹੈ, ਧੂੜ ਨਹੀਂ। ਉਹਨੂੰ Kabir ਸਾਹਿਬ ਖੇ ਕਹਿੰਦੇ ਨੇ। ਖੇ ਨੂੰ ਧੂੜ ਕਹਿਣ ਲੱਗੇ ਤੁਸੀਂ। ਇਹ ਸਾਧਾਂ ਦੇ ਕਹੇ ਤੇ, ਬੜੇ ਸਾਧ ਆਵੜੇ ਤੁਹਾਡੇ ਚ, ਉਹਨਾਂ ਦੇ ਕਹੇ ਤੇ ਧੂੜ ਕਹਿਣ ਲੱਗੇ। ਉਹਨੂੰ ਖੇ ਕਿਹਾ ਹੋਇਆ, ਜੋ ਧਰਨੀ ਮੈਂ ਖੇ ਖੇ ਪਈ ਤੋਂ ਕਿਆ ਪਿਆ ਜੇ ਜੋ ਉੱਡ ਲੱਗਾ ਅੰਗ। ਉਹ ਧੂੜ ਤਾਂ ਉਹੀ ਹੈ ਉੱਡ ਕੇ ਜਿਹੜੀ ਮੂੰਹ ਸਿਰ ਤੇ ਪੈ ਜਾਂਦੀ ਹੈ, ਘੱਟਾ ਜਾ ਕੇ ਘਰ ਧੋਂਦੇ ਕਾਤੇ ਹੋ ਜੇ ਫਿਰ ਪਵਿੱਤਰ ਹੈ। ਤੇ ਇਹੋ ਜਿਹੇ ਸਿੱਖਾਂ ਨੇ ਫਿਰ ਇਹੀ ਕਹਿਣਾ ਵੀ ਕੋਈ Guru ਹੋ ਉਸ ਅਵਸਥਾ ਨੂੰ ਸਿੱਖ ਕੋਈ ਹੋ ਹੀ ਨਹੀਂ ਸਕਦਾ। ਇਹ ਤਾਂ ਫਿਰ ਇਹੀ ਮੰਨਣਗੇ। ਉਹਨਾਂ ਦਾ ਕਸੂਰ ਵੀ ਕੀ ਹੈ? ਬੁੱਧੀਹੀਨ। ਉਹ ਨਾ ਮੂਰਖ ਅੰਧ ਘੋਰ, ਉਹਨਾਂ ਨੂੰ ਉਪਦੇਸ਼ ਕੀਤਾ ਚੋਰ ਹਰਾਮ ਖੋਰਾਂ ਨੇ। ਇਹ ਦੋ ਕੈਟਾਗਰੀਆਂ ਨੇ, ਪਹਿਲਾਂ ਕਿਤੇ ਹੋਰ ਸੀਆਂ, ਹੁਣ ਸਾਡੇ ਚ ਵੜੀਆਂ। ਇਹ ਮੂਰਖ ਅੰਧ ਘੋਰ ਨੇ ਜਿਹੜੇ ਇਹਨਾਂ ਨੂੰ ਕਹਿਣ ਵਾਲੇ ਨੇ ਵੀ ਸਾਡੀ ਧੂੜ ਹੈ ਚਰਨਾਂ ਦੀ, ਉਹ ਚੋਰ ਹਰਾਮਖੋਰ ਨੇ। ਗਿਣਤੀ ਇਹਨਾਂ ਦੀ ਕਿੰਨੀ? ਇਹਨਾਂ ਦੀ ਗਿਣਤੀ ਅਸੰਖ ਹੁੰਦੀ ਹੈ, ਗਿਣਤੀ ਨਹੀਂ ਦੱਸੀ ਜਾ ਸਕਦੀ। ਗੁਰਮੁਖਾਂ ਦੀ ਗਿਣਤੀ ਦੱਸੀ ਜਾ ਸਕਦੀ ਹੈ, ਹੈਨ ਬਿਰਲੇ ਨਹੀਂ ਗਣੇ। ਗੁਰਮੁਖਾਂ ਦੀ ਤਾਂ ਗਿਣਤੀ ਦੱਸੀ ਜਾ ਸਕਦੀ ਹੈ, ਮਨਮੁਖਾਂ ਦੀ ਗਿਣਤੀ ਨਹੀਂ ਕਿਸੇ ਨੇ ਦੱਸੀ ਕਦੇ। ਬਾਕੀ ਸਾਰੇ ਮਨਮੁਖ ਨੇ, ਕੋਈ ਬਿਰਲਾ ਗੁਰਮੁਖ ਹੈ।
ਔਰ ਗੁਰਮੁਖਾਂ ਨੂੰ ਛੱਡ ਕੇ ਸਾਰੇ ਮਨਮੁਖਾਂ ਨੂੰ ਨਾਮ ਕੌੜਾ ਹੀ ਲੱਗਦਾ। ਜਿਹਨੂੰ ਕਾਲਾ ਬਗਾਨਾ ਕਹਿੰਦਾ ਮਿੱਠਾ ਸੀ, ਬਾਣੀ ਤਾਂ ਮੰਨਦੀ ਹੈ ਨਾਮ ਕੌੜਾ, ਅੰਮ੍ਰਿਤ ਕੌੜਾ ਵਿਖਿਆ ਮਿੱਠੀ। ਤੂੰ ਕਹਿੰਦਾ ਨਾਮ ਮਿੱਠਾ, ਉਹ ਮਿੱਠਾ ਗੁਰਮੁਖਾਂ ਨੂੰ ਲੱਗਦਾ, ਤੇਰੇ ਵਰਗਿਆਂ ਨੂੰ ਲੱਗਦਾ, ਕਾਲੇ ਬਗਾਨੇ ਵਰਗਿਆਂ ਨੂੰ ਲੱਗਦਾ। ਤੂੰ ਤਾਂ ਮਨਮੁਖ ਹੈ, ਤੇਰੇ ਨਾਲ ਸਾਰੇ ਜੁੜੇ ਹੋਏ ਮਨ। ਤੁਹਾਨੂੰ ਤਾਂ ਕੌੜਾ ਲੱਗਦਾ ਸੱਚ, ਤੁਹਾਨੂੰ ਮਿੱਠਾ ਕਿੱਥੇ ਲੱਗਦਾ? ਤੁਹਾਨੂੰ ਮਿੱਠਾ ਲੱਗਦਾ, ਤੁਸੀਂ ਸੱਚ ਬਾਣੀ Gurbani ਨੂੰ ਐਕਸਪਲੇਨ ਕਰਦੇ। Gurbani ਸੱਚ ਸਮਾਇਆ ਹੋਇਆ, ਜੇ ਟੇਸਟ ਲਿਆ ਸੀ ਦੱਸਦੇ ਲੋਕਾਂ ਨੂੰ ਆਹ ਟੇਸਟ ਹੈ। ਸਾਰੀ ਦੁਨੀਆ ਨੂੰ ਕੌੜਾ ਲੱਗਣ ਵਾਲਾ ਤੂੰ ਕਹਿੰਦਾ ਇਹ ਮਿੱਠਾ ਹੁੰਦਾ। ਨਾ ਮਿੱਠਾ, ਉਹ ਗੁਰਮੁਖਾਂ ਵਾਸਤੇ ਮਿੱਠਾ ਹੈ। ਪਰਮੇਸ਼ਰ ਨੂੰ ਦਿਆਲੂ ਗੁਰਮੁਖ ਕਹਿੰਦੇ ਨੇ, ਮਨਮੁਖ ਕਦੋਂ ਕਹਿੰਦੇ ਨੇ? ਕਿਰਪਾਲੂ ਦਿਆਲੂ ਨਾਮ ਗੁਰਮੁਖਾਂ ਨੇ ਰੱਖੇ ਨੇ। ਲੋਕ ਤਾਂ ਕਹਿੰਦੇ ਰੱਬ ਤਾਂ ਕਹਿਰ ਕਰਤਾ ਵੀ ਰੱਬ ਨੇ ਤਾਂ, ਉਹਨਾਂ ਭਾਵੇਂ ਤਾਂ ਰੋਜ਼ ਕਹਿਰ ਕਰਦਾ।
ਕਰੋਪੀ ਹੁੰਦੀ ਉਹਨਾਂ ਦੀ।
ਤਾਂ ਮਨਮੁਖਾਂ ਦੀ ਬੋਲੀ ਹੋਰ, ਗੁਰਮੁਖਾਂ ਦੀ ਹੋਰ, ਗੁਰਮੁਖਾਂ ਦਾ ਦ੍ਰਿਸ਼ਟੀਕੋਣ ਹੋਰ, ਮਨਮੁਖਾਂ ਦਾ ਹੋਰ।
ਨਾਮ ਰਤੇ ਗੁਣ ਗਿਆਨ ਵਿਚਾਰ।
ਨਾਮ ਰਤੇ ਗੁਣ, ਜੇ ਨਾਮ ਦਾ ਰੰਗ ਚੜ ਜਾ ਸਾਰੇ ਗੁਣ ਆ ਜਾਂਦੇ ਨੇ। ਉਹ ਗੁਣਾਂ ਦਾ ਗਿਆਨ ਵਿਚਾਰ ਹੁੰਦਾ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ।
ਗਿਆਨੀ।
ਤਾਂ ਹੀ ਗੁਣ ਨੇ, ਤਾਂ ਹੀ ਗਿਆਨ ਵਿਚਾਰ। ਨਿਰਵੈਰ ਹੈ ਉਹ, ਵੈਰ ਕੋਈ ਨਹੀਂ। ਬੁਰੇ ਦਾ ਭਲਾ ਕਰਨ ਵਾਲਾ ਅਜੂਨੀ ਹੈ, ਅਕਾਲ ਮੂਰਤ ਹੈ। ਚਲੋ ਇਹ ਤਾਂ ਉਹਦੇ ਆਪਣੇ ਗੁਣ ਨੇ। ਨਿਰਵੈਰ ਹੋਣਾ ਬੜਾ ਔਖਾ, ਬੁਰੇ ਦਾ ਭਲਾ ਕਰਨਾ ਬੜਾ ਔਖਾ। ਅਕਾਲ ਮੂਰਤ ਵੀ ਆਪਣੇ ਵਾਸਤੇ ਹੈ, ਸਵੈਭੰਗ ਵੀ ਆਪਣੇ ਵਾਸਤੇ ਹੈ। ਨਾ ਕੋਈ ਬੈਰੀ ਨਾ ਕੋਈ ਬਗਾਨਾ, ਇਹ ਸਮਝਣਾ ਬੜਾ ਔਖਾ। ਇਸ ਕਰਕੇ ਵਿਰਲੇ ਨੇ ਇੱਕ ਪਿਤਾ ਇੱਕ ਕੇ ਹਮ ਬਾਰਕ, ਬੜਾ ਔਖਾ। ਫਿਰ ਵਿਪਰ ਕਿਉਂ ਕੌੜਾ ਲੱਗਦਾ ਇਹਨਾਂ ਨੂੰ?